ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਲੋਕ ਸਭਾ ਹਲਕਾ ਫਰੀਦਕੋਟ ਤੋਂ ਕਾਂਗਰਸ ਦੇ ਸੰਭਾਵੀ ਉਮੀਦਵਾਰ ਸਰਦਾਰ ਪਰਮਿੰਦਰ ਸਿੰਘ ਡਿੰਪਲ ਦੇ ਹੱਕ ਦੇ ਵਿੱਚ ਬਲਾਕ ਪ੍ਰਧਾਨ ਨਿਹਾਲ ਸਿੰਘ ਵਾਲਾ ਚਮਕੌਰ ਸਿੰਘ ਪੱਤੋ ਹੀਰਾ ਸਿੰਘ ਨੇ ਆਪਣੇ ਗ੍ਰਹਿ ਪਿੰਡ ਪੱਤੋ ਹੀਰਾ ਸਿੰਘ ਵਿਖੇ ਇੱਕ ਮੀਟਿੰਗ ਰੱਖੀ। ਸੋ ਮੀਟਿੰਗ ਨੇ ਧਾਰਿਆ ਵੱਡੇ ਇਕੱਠ ਦਾ ਰੂਪ। ਸੋ ਇਸ ਸਮੇਂ ਕਾਂਗਰਸ ਆਈ ਦੇ ਸੀਨੀਅਰ ਕਾਂਗਰਸੀ ਮਹਿਲਾ ਆਗੂ ਬੀਬੀ ਜਗਦਰਸ਼ਨ ਕੌਰ ਤੇ ਚੇਅਰਮੈਨ ਪਰਮਪਾਲ ਸਿੰਘ ਤਖਤੂਪੁਰਾ ਨੇ ਵੀ ਆਪਣੇ ਸੰਬੋਧਨ ਦੇ ਵਿੱਚ ਪਰਮਿੰਦਰ ਸਿੰਘ ਡਿੰਪਲ ਦੇ ਹੱਕ ਦੇ ਵਿੱਚ ਟਿਕਟ ਦੀ ਮੰਗ ਹਾਈ ਕਮਾਂਡ ਤੋਂ ਕੀਤੀ। ਇਸ ਸਮੇਂ ਭਾਰੀ ਇਕੱਠ ਨੂੰ ਸੰਬੋਧਨ ਕਰਦੇ ਹੋਏ ਸਰਦਾਰ ਪਰਮਿੰਦਰ ਸਿੰਘ ਡਿੰਪਲ ਨੇ ਆਪਣੇ ਪਰਿਵਾਰ ਦੀ ਕਾਂਗਰਸ ਦੇ ਵਿੱਚ ਵੀਹ ਤੋਂ ਪੰਜਾਹ ਸਾਲ ਦੀ ਕੀਤੀ ਸੇਵਾ ਦਾ ਵੇਰਵਾ ਦੇ ਕੇ ਕਾਂਗਰਸ ਹਾਈ ਕਮਾਂਡ ਤੋਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਟਿਕਟ ਦੀ ਮੰਗ ਕੀਤੀ ਅਤੇ ਆਈ ਹੋਈ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕੀਤਾ। ਇਸ ਸਮੇਂ ਕੁਲਜੀਤ ਸਿੰਘ ਪੱਪੂ ਪ੍ਰਧਾਨ, ਪਰਮਾਤਮਾ ਸਿੰਘ, ਚਮਕੌਰ ਸਿੰਘ ਪੱਤੋ, ਹੀਰਾ ਸਿੰਘ, ਹਰਵੰਸ ਸਿੰਘ ਪੱਤੋ, ਹਾਕਮ ਸਿੰਘ ਭੱਟੀ ਪੱਤੋ, ਪ੍ਰੀਤਮ ਸਿੰਘ ਨੰਬਰਦਾਰ, ਲੇਖਕ ਪਰਸ਼ੋਤਮ ਪੱਤੋ, ਮਨਜਿੰਦਰ ਸਿੰਘ ਬਾਗਾਂਵਾਲਾ, ਅਜੀਤ ਸਿੰਘ ਬਾਠ ਪੱਤੋ, ਭਜਨ ਸਿੰਘ ਫੌਜੀ ਮੈਂਬਰ ਸੁਸਾਇਟੀ ਪੱਤੋ, ਅਜੀਤ ਸਿੰਘ ਭੁੱਲਰ ਕੋਲਡ ਡਰਿੰਕ, ਲਵਲੀ ਪੱਤੋ ਕਬੱਡੀ ਖਿਡਾਰੀ, ਪੋਲਾ ਸਿੰਘ ਤੇ ਗੁਰਲਾਲ ਸਿੰਘ ਸਨ ਹਾਜ਼ਰ। ਸੋ ਸਟੇਜ ਸੰਚਾਲਕ ਦੀ ਕਾਰਵਾਈ ਬੜੀ ਬਖੂਬੀ ਦੇ ਨਾਲ ਹਿੰਦਰੀ ਬਰਾੜ ਕਾਂਗਰਸੀ ਆਗੂ ਪੱਤੋ ਹੀਰਾ ਸਿੰਘ ਨੇ ਨਿਭਾਈ। ਸੋ Fikarmand media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ।
ਜਿਸ ਦੇ ਵਿੱਚ ਸਾਡੇ ਪਿੰਡ ਦੇ ਪਹੁੰਚੇ ਨੁਮਾਇੰਦੇ ਤੇ ਕਾਂਗਰਸੀ ਕੱਟੜ ਆਗੂਆਂ ਦੇ ਵਿੱਚੋਂ ਮੈਂ ਕੁਝ ਨਾਂ ਲੈ ਕੇ ਸ਼ੁਰੂ ਕਰੂੰਗਾ। ਉਸ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਪਹਿਲਾਂ ਤਾਂ ਜਿਹੜੇ ਜਿਹੜੇ ਆਪਣੇ ਹਲਕੇ ਦੇ ਵੱਡੇ ਨੁਮਾਇੰਦੇ। ਮਿਸ਼ਨ ਦੋ ਹਜ਼ਾਰ ਚੌਵੀ ਹੈ ਜੋ ਆਪਣਾ ਲੋਕ ਸਭਾ ਫਰੀਦਕੋਟ ਤੋਂ, ਤੇ ਵਾਹਿਗੁਰੂ ਦੀ ਚਰਨ ਕਮਲਾਂ ਚ ਅਰਦਾਸ ਬੇਨਤੀ ਹੈ ਕਿ ਸਾਡੇ ਨੌਜਵਾਨ ਵੀਰ ਡਿੰਪਲ, ਪਰਮਿੰਦਰ ਸਿੰਘ ਜੀ ਡਿੰਪਲ, ਤੇ ਆਸ ਵੀ ਆ ਤੇ ਉਮੀਦ ਵੀ ਆ ਕਿ ਸਾਨੂੰ ਫਰੀਦਕੋਟ ਲੋਕ ਸਭਾ ਹਲਕੇ ਤੋਂ ਨੁਮਾਇੰਦਗੀ ਚਿਹਰਾ ਬਾਈ ਜੀ ਆ, ਤੇ ਅਸੀਂ ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੀ ਕਾਮਨਾਵਾਂ ਰੱਖਦੇ ਆ, ਤੇ ਸਾਰੇ ਅਸੀਂ ਭਰਾ ਪਿੰਡ ਲੈਵਲ ਤੇ ਵੀ ਇੱਕ ਮੰਚ ਤੇ ਇਕੱਠੇ ਹੋ ਕੇ ਤੇ ਇਸੇ ਤਰ੍ਹਾਂ ਹੋਰ ਵੀ ਵੱਡੀਆਂ ਮੀਟਿੰਗਾਂ ਤੇ ਇਕਜੁੱਟ ਹੋ ਕੇ ਵਧੀਆ ਹੁਲਾਰੇ ਦੇ ਨਾਲ ਪਿੰਡ ਚੋਂ ਤੇ ਜਿੱਤ ਦੇ ਵੱਲ ਪਹੁੰਚਾਂਗੇ। ਉਹਨਾਂ ਦੇ ਵਿੱਚ ਜਿਉ ਆਇਆਂ ਆਖਦੇ ਆ ਸਾਡੇ ਅੱਜ ਬੀਬੀ ਸੁਖਦਰਸ਼ਨ ਕੌਰ ਜੀ ਤੇ ਵੀਰ ਪਰਮਿੰਦਰ ਸਿੰਘ ਜੀ ਡਿੰਪਲ ਤੇ ਸਾਡੇ ਚੇਅਰਮੈਨ ਵੀਰ ਪਰਮਪਾਲ ਸਿੰਘ ਜੀ ਤਖਤੂਪੁਰਾ ਸਾਹਿਬ, ਅਤੇ ਮੈਂ ਆਪਣੇ ਪਿੰਡੋਂ ਵੀ ਹਾਜ਼ਰੀ ਲਵਾਉਣਾ ਪਹਿਲਾਂ।
ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਕੁਲਜੀਤ ਸਿੰਘ ਜੀ ਪੱਪੂ ਤੇ ਕਾਂਗਰਸ ਦੇ ਆਗੂ ਵੀ ਨੇ ਤੇ ਸਾਡੇ ਸਾਬਕਾ ਮੈਂਬਰ ਵੀ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਤਾਇਆ, ਸਵਰਗਵਾਸੀ ਤਾਇਆ ਭਜਨ ਸਿੰਘ ਜੀ ਤੇ ਉਹਨਾਂ ਦੇ ਸੁਪੁੱਤਰ ਵੀ ਨੇ ਤੇ ਸਾਡੇ ਸੁਸਾਇਟੀ ਦੇ ਵਿੱਚ ਕਾਂਗਰਸ ਪਾਰਟੀ ਦੀ ਸੇਵਾ ਵੀ ਕਰ ਰਹੇ ਨੇ ਬਹੁਤ ਹੀ ਵਧੀਆ ਢੰਗਾਂ ਦੇ ਨਾਲ, ਜਿਸ ਨੂੰ ਕਿ ਕਾਂਗਰਸ ਪਾਰਟੀ ਨੇ ਆਉਣ ਵਾਲੇ ਸਮੇਂ 'ਚ ਬੁਲੰਦੀਆਂ ਨੂੰ ਛੋਹਿਆ। ਅਤੇ ਉਹਨਾਂ ਦੇ ਵਿੱਚੋਂ ਅਸੀਂ ਸਾਬਕਾ ਸਰਪੰਚ ਦਲੀਪ ਸਿੰਘ ਜੀ ਤਾਇਆ, ਉਹਨਾਂ ਦੇ ਪਰਿਵਾਰ ਦਾ ਵੀ ਜਿਉ ਆਇਆਂ ਆਖਦੇ ਆ। ਉਹਨਾਂ ਦੇ ਵਿੱਚੋਂ ਬਾਈ ਪੋਲੇ ਜੀ ਦੀ ਹਾਜ਼ਰੀ ਲਵਾਉਂਦੇ ਆ ਤੇ ਲਵਲੀ ਸਿੰਘ ਦੀ ਕਬੱਡੀ ਖਿਡਾਰੀ ਆ ਬਰਾੜ, ਉਹਨਾਂ ਦੀ ਹਾਜ਼ਰੀ ਲਵਾਉਂਦੇ ਆ। ਅਤੇ ਸਾਡੇ ਸਤਿਕਾਰਯੋਗ ਤਾਇਆ ਜੀ ਇਹ ਪ੍ਰਧਾਨ ਜਗਜੀਤ ਸਿੰਘ ਜੀ, ਉਹਨਾਂ ਦੀ ਵੀ।
ਔਰ ਇਹ ਸਾਰੇ ਵੀਰ ਮੁੱਢ ਤੋਂ ਹੀ ਕਾਂਗਰਸ ਪਾਰਟੀ ਦੇ ਨਾਲ ਖੜੇ ਨੇ, ਚਾਹੇ ਉਹ ਵਿਧਾਨ ਸਭਾ ਦੀ ਇਲੈਕਸ਼ਨ ਹੋਵੇ, ਚਾਹੇ ਉਹ ਸਰਪੰਚੀ ਦੀ ਇਲੈਕਸ਼ਨ ਹੋਵੇ, ਚਾਹੇ ਪਿੰਡ ਦੇ ਵਿੱਚ ਸੁਸਾਇਟੀ ਦੀ ਇਲੈਕਸ਼ਨ ਹੋਵੇ। ਇਹ ਸਾਡੇ ਛੋਟੇ ਵੀਰ ਬਹੁਤ ਲਜ਼ੇ ਨਾਲ ਕੰਮ ਕਰਦੇ ਨੇ ਔਰ ਬੇਬਾਕ ਹੋ ਕੇ ਕਰਦੇ ਨੇ। ਹੁਣ ਵੀਰੋ, ਗੱਲ ਕਰਦੇ ਆ ਮਿਸ਼ਨ ਦੋ ਹਜ਼ਾਰ ਚੌਵੀ ਦੀ। ਤੁਹਾਨੂੰ ਪਤਾ ਪਿੱਛੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਜੋ ਝੂਠੇ ਸੁਪਨੇ ਦਿਖਾ ਕੇ ਸਾਡੀਆਂ ਮਹਿਲਾਵਾਂ ਨੂੰ ਲਾਰੇ ਲਾ ਕੇ ਸਰਕਾਰ ਵਿੱਚ ਆਈ ਸੀ, ਅੱਜ ਉਹਨਾਂ ਦਾ ਸਾਰਾ ਭਾਂਡਾ ਫੁੱਟ ਚੁੱਕਿਆ ਹੈ। ਪਿੱਛੇ ਮੇਰੀਆਂ ਬੀਬੀਆਂ ਬੈਠੀਆਂ ਹੈ, ਤੁਸੀਂ ਮੈਨੂੰ ਦੱਸੋ, ਕਿਸੇ ਦੇ ਖਾਤੇ ਵਿੱਚ ਪੰਦਰਾਂ ਸੌ ਰੁਪਈਆ ਆਇਆ? ਕਿਸੇ ਨੂੰ ਪੈਨਸ਼ਨ ਆਈ? ਜਿਹੜੀ ਕਹਿੰਦੇ ਮਹਿਲਾ ਰੋਜ਼ਗਾਰ ਦੇਵਾਂਗੇ ਪੰਦਰਾਂ ਸੌ ਰੁਪਈਆ, ਹੱਥ ਖੜੇ ਕਰਕੇ ਦੱਸੋ, ਕਿਸੇ ਨੂੰ ਆਏ ਪੈਸੇ? ਔਰ ਸਾਡੇ ਭਰਾਵਾਂ ਦੇ ਜਿਹੜੇ ਨੀਲੇ ਕਾਰਡ ਕੱਟੇ ਗਏ, ਜੋ ਸਰਕਾਰ ਬਦਲੀ ਇਹਨਾਂ ਨੇ ਚੱਕ ਕੇ ਸਾਰੇ ਨੀਲੇ ਕਾਰਡ ਬੰਦ ਕਰਤੇ। ਫਿਰ ਗੱਲ ਕਰਦੇ ਆ ਵੀ ਜਦੋਂ ਇਹ ਸਰਕਾਰ ਆਊਗੀ ਅਸੀਂ ਸਾਰਾ ਕਰਜ਼ਾ ਪੰਜਾਬ ਦਾ ਲਾਹ ਦਾਂਗੇ। ਤੁਸੀਂ ਵੇਖਿਆ ਹੋਣਾ ਪਿਛਲੇ ਦਿਨੀ ਵੀ ਕਿਸ ਤਰ੍ਹਾਂ ਦੋ ਸਾਲਾਂ ਦੇ ਵਿੱਚ ਤਕਰੀਬਨ ਪੰਜਾਹ ਹਜ਼ਾਰ ਕਰੋੜ ਰੁਪਏ ਉਹਨਾਂ ਨੇ ਕਰਜ਼ਾ ਹੋਰ ਲਿਆ। ਔਰ ਗੱਲਾਂ ਕਰਦੇ ਨੇ, ਸਿਰਫ ਤੇ ਸਿਰਫ ਇਸ਼ਤਿਹਾਰਬਾਜ਼ੀ ਦੀ ਸਰਕਾਰ ਹੈ ਵੀਰੋ, ਸਿਰਫ ਤੇ ਸਿਰਫ ਫੋਨਾਂ ਤੇ ਇਸ਼ਤਿਹਾਰਬਾਜ਼ੀ ਹੈ, ਅਖਬਾਰਾਂ ਤੇ ਇਸ਼ਤਿਹਾਰਬਾਜ਼ੀ ਹੈ, ਜ਼ਮੀਨ ਤੇ ਕੱਖ ਵੀ ਹੈ ਨਹੀਂਗਾ। ਫਿਰ ਸਾਡੇ ਕਿਸਾਨ ਭਰਾਵਾਂ ਲਈ ਇਹਨਾਂ ਨੇ ਕੀ ਕੀਤਾ?
ਪਰਮਪਾਲ ਤਖਤੂਪੁਰਾ ਜਿੱਦਣ ਦਾ ਕੰਮ ਸ਼ੁਰੂ ਕੀਤਾ, ਇਹਨੇ ਵੀ ਪੈਰ ਜੁੱਤੀ ਪਾ ਕੇ ਨਹੀਂ ਦੇਖੀ। ਔਰ ਉਸ ਤੋਂ ਬਾਅਦ ਖਾਸ ਕਰਕੇ ਮੈਂ ਹੁਣ ਸਾਰਿਆਂ ਦਾ ਨਾਂ ਜ਼ਰੂਰ ਲੈਣਾ, ਕਿਉਂਕਿ ਪੱਤੋ ਪਿੰਡ ਇਹੋ ਜਿਹਾ ਜਿੱਥੋਂ ਸਿਆਸਤ ਮੈਂ ਅਸੀਂ ਹਰ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ, ਹਰ ਸਿਆਸਤ ਦਾ, ਕਿਉਂਕਿ ਇਸ ਪਰਿਵਾਰਾਂ ਨਾਲ, ਇਕੱਲੇ ਚਮਕੌਰ ਪੱਤੋ ਦੇ ਪਰਿਵਾਰ ਨਾਲ ਨਹੀਂ, ਸਾਰੇ ਪਰਿਵਾਰਾਂ ਨਾਲ ਮੇਰੀ ਉਨੀ ਸਾਂਝ। ਜਿਹੜਾ ਮਰਜ਼ੀ ਮੈਨੂੰ ਗੁੱਟ ਫੜ ਕੇ ਆਪਦੇ ਘਰੇ ਲੈ ਜਾਵੇ। ਸੋ ਸਭ ਤੋਂ ਪਹਿਲਾਂ ਮੈਂ ਸਰਦਾਰ ਦਲਜੀਤ ਸਿੰਘ ਪੱਪੂ ਪ੍ਰਧਾਨ ਸੁਸਾਇਟੀ, ਸਾਡਾ ਛੋਟਾ ਵੀਰ ਹਿੰਦਰੀ, ਮੈਂ ਸਮਝਦਾ ਇਹ ਬੁਲਾਰਾ ਵੀ ਹੈ, ਇਹ ਖੜਨ ਵਾਲਾ ਵੀ ਹੈ, ਇਹਦਾ ਵੀ ਧੰਨਵਾਦ। ਜੀਤ ਸਿੰਘ ਬਾਠ, ਗੁਰਲਾਲ ਸਿੰਘ, ਭੋਲਾ ਸਿੰਘ, ਦਲੀਪ ਸਿੰਘ ਸਰਪੰਚ ਸਾਬਕਾ, ਲਵਲੀ ਸਿੰਘ, ਮਨਜੀਤ ਸਿੰਘ ਜੀ ਬਾਈ ਧਰਮਪਾਲ ਤੇ ਉਹਨਾਂ ਦੇ ਪਰਿਵਾਰ, ਹਾਕਮ ਪੱਟੀ, ਸਤਨਾਮ ਪੱਟੀ, ਮਨਜਿੰਦਰ ਬਰਾੜ, ਬਚਿੱਤਰ ਸਿੰਘ ਬੇਲਦਾਰ, ਮਾਸਟਰ ਪੁਰਸ਼ੋਤਮ ਪੱਤੋ, ਬਹੁਤ ਸੋਹਣਾ ਤੇ ਬੜਾ ਸਤਿਕਾਰਯੋਗ ਬੰਦਾ ਹੈ, ਕਿਉਂਕਿ ਜਿਹੜਾ ਕਲਮ ਦਾ ਧਨੀ ਹੈ ਉਹਦਾ ਸਮਾਜ ਦੇ ਨਹੀਂ ਦੇ ਸਕਦਾ। ਪਾਤਾ ਪੱਤੋ ਮਲਕੀਤ ਸਿੰਘ, ਭਜਨ ਸਿੰਘ ਫੌਜੀ, ਮੇਰਾ ਛੋਟਾ ਵੀਰ ਨਿੰਮਾ, ਮੇਰਾ ਛੋਟਾ ਵੀਰ ਮਨਪ੍ਰੀਤ ਭੱਟੀ, ਹੋਰ ਵੀ ਜਿੰਨੇ ਵੀ ਭਰਾ ਇੱਥੇ ਬੈਠੇ ਆ ਸਾਰਿਆਂ ਨੂੰ, ਬਾਈ ਹੁਣੀ ਸਾਡਾ ਚਾਚਾ ਬੈਠਾ ਹੈ ਤਾਂ ਨੇੜੇ ਤੇੜੇ ਹੀ ਆ ਮੇਰੇ, ਪਰ ਅਸੀਂ ਚਾਚਾ ਕਹਿ ਦਈਦਾ ਚਮਕੌਰ ਦੇ ਹਿਸਾਬ ਨਾਲ। ਸੋ ਤੁਹਾਨੂੰ ਸਾਰੇ ਪਿੰਡ ਨੂੰ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੂੰ ਆਂਦਾ ਵੀ ਬਾਈ ਜੀ ਟਿਕਟ ਦਾ ਕੀ ਬਣੂ? ਮੈਂ ਕਿਹਾ ਚਮਕੌਰ ਤਕਰੀਬਨ ਸਾਨੂੰ ਉੱਨੀ ਸੌ ਪੰਜਾਹ ਦੇ ਲੱਗੇ ਆਪਾਂ ਸੇਵਾ ਕਰਨਾ, ਪੀੜ੍ਹੀ ਦਰ ਪੀੜ੍ਹੀ ਸੇਵਾ ਆਉਂਦੀ ਹੈ। ਸੋ ਪੱਚੀ ਸਾਲ ਮੈਨੂੰ ਪਾਰਟੀ ਦੀ ਸੇਵਾ ਕਰਦੇ ਨੂੰ ਹੋ ਗਏ। ਔਰ ਮੇਰੀ ਮਾਂ ਬੀਬੀ ਜਗਦਰਸ਼ਨ ਕੌਰ ਹਮੇਸ਼ਾ ਬੰਦਿਆਂ ਕੋਲ ਲੜਾ, ਇੱਥੇ ਪਲ ਦਾ ਨਹੀਂ ਪਤਾ। ਸੋ ਮੈਂ ਪੱਤੋ ਵਾਲਿਓ ਤੁਹਾਡਾ ਦੇਣ ਨਹੀਂ ਦੇ ਸਕਦਾ, ਜਿਹੜੇ ਮੇਰੇ ਹਰ ਮੁਹਿੰਮ। ਸੋ ਮੈਂ ਗੱਲਾਂ ਦੋ ਕੁ ਮਿੰਟ ਹੀ ਕਰਨੀਆਂ, ਗਰਮੀ ਬੜੀ ਹੈ। ਮੈਂ ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਬੈਠੀਆਂ, ਮੇਰੀਆਂ ਮਾਵਾਂ ਬੈਠੀਆਂ, ਮੇਰੀਆਂ ਬੇਟੀਆਂ ਬੈਠੀਆਂ, ਸਾਰਿਆਂ ਨੂੰ ਚਾਅ ਬੜਾ ਵਾ।
ਔਰ ਧੰਨਵਾਦ ਕਰਦਾ ਵੀ ਇਹ ਸਾਰੀਆਂ ਇਕੱਠੀਆਂ ਹੋ ਕੇ ਮੈਨੂੰ ਸੁਣਨ ਆਈਆਂ। ਔਰ ਦੂਜਾ ਧੰਨਵਾਦ ਸਾਰੀ ਪੱਤੋ ਦੀ ਟੀਮ ਦਾ, ਜਿਨ੍ਹਾਂ ਨੇ ਥੋੜੇ ਜਿਹੇ ਟਾਈਮ ਇਹ ਰਾਤ ਹੀ ਪ੍ਰੋਗਰਾਮ ਬਣਿਆ ਸੀ, ਐਡਾ ਵੱਡਾ ਬੇਸ਼ੁਮਾਰ ਇਕੱਠ ਕਰਤਾ। ਇਹ ਹੁਣ ਸਾਡਾ ਪੜਾਅ ਤੋਂ ਪੜਾਅ ਹਰ ਤੀਜੇ ਦਿਨ ਸਾਡਾ ਇੱਕ ਵੱਡਾ ਇਕੱਠ ਹੋਇਆ ਕਰੂਗਾ ਲੋਕ ਸਭਾ 'ਚ। ਸੋ ਭਰਾਵੋ, ਹੁਣ ਆ ਜਾਈਏ ਆਪਾਂ ਮੁੱਦੇ ਵਾਲੀ ਗੱਲ ਤੇ। ਤੁਸੀਂ ਯੂਥ ਵਾਲੇ ਸਾਰੇ ਮੇਰੇ ਨਾਲ ਹੋ, ਮੇਰੀਆਂ ਮਾਵਾਂ ਭੈਣਾਂ ਨਾਲ ਆ, ਮੇਰੇ ਬਾਪੂ ਵੀ ਸਾਰੇ ਨਾਲ ਆ। ਤੁਹਾਡਾ ਮੈਂ ਦੇਣ ਨਹੀਂ ਦੇ ਸਕਦਾ। ਜਿੰਨੀ ਦੇਰ ਮੇਰੇ ਜਾਨ ਹੈ, ਜਿੱਥੇ ਮੇਰੀ ਡਿਊਟੀ ਲਾਉਂਗੇ ਮੈਂ ਉਸ ਜਗ੍ਹਾ ਤੇ ਖੜਾ ਹਾਂ। ਦੇਰ ਸਵੇਰ ਤਾਂ ਹੋ ਸਕਦੀ ਹੈ, ਪਰ ਇਹ ਨਹੀਂ ਹੋ ਸਕਦਾ ਵੀ ਕੰਮ ਸਿਰੇ ਨਾ ਲੱਗੇ। ਬੀਬੀ ਜਗਦਰਸ਼ਨ ਕੌਰ ਨੇ ਬੜੇ ਕੰਮ ਕੀਤੇ ਆ ਇੱਥੇ, ਬਿਜਲੀ ਦਾ ਬੜਾ ਕੰਮ ਕਰਕੇ ਦਿੱਤਾ। ਸੋ ਮੈਂ ਕੋਈ ਸੁਣਾਉਂਦਾ ਨਹੀਂ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਅਸੀਂ ਪਰਿਵਾਰ ਕੰਮ ਸਿਰੇ ਲਾ ਸਕਦੇ ਹਾਂ। ਸੋ ਤੁਹਾਡੀ ਲੜਾਈ ਜਿਹੜੀ ਮੇਰੀ ਲੜਾਈ ਹੈ, ਤੁਸੀਂ ਆਪਦੀ ਲੜਾਈ ਸਮਝੀ ਬੈਠੇ ਆ। ਸੋ ਜਲਦੀ ਇਹ ਸੁਨੇਹਾ ਆਏਗਾ। ਉਹ ਦੂਜਾ ਧੰਨਵਾਦ ਕਰਦੇ ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ, ਜਿਹਨੇ ਹਮੇਸ਼ਾ ਸਾਡੀ ਵਰਕਰਾਂ ਦੀ ਬਾਂਹ ਫੜੀ ਹੈ, ਸਾਡੀ ਗੱਲ ਸੁਣੀ ਹੈ, ਮੈਨੂੰ ਥਾਪੀ ਦਿੱਤੀ, ਹੱਲਾਸ਼ੇਰੀ ਦਿੱਤੀ। ਸੋ ਆਉਣ ਵਾਲਾ ਟਾਈਮ ਹੁਣ ਤੁਹਾਡਾ, ਕਿਉਂਕਿ ਮੈਨੂੰ ਪਰਸੋਂ ਇੱਕ ਬੰਦੇ ਨੇ ਟੀਚਰ ਕੀਤੀ, ਅੱਜ ਤੱਕ ਮੇਰੇ ਨਾਲ ਟੀਚਰ ਨਹੀਂ ਕਿਸੇ ਨੇ ਕੀਤੀ। ਆਂਦਾ ਬਾਈ ਜੀ ਤੁਸੀਂ ਵੀ ਤੂੰਬੀ ਫੜ ਕੇ ਇੱਕ ਅੱਧੀ ਫੋਟੋ ਕਰਾ ਲਓ। ਮੈਂ ਕਿਹਾ ਯਾਰ ਇਹ ਲੋਕ ਸਭਾ ਤਮਾਸ਼ਬੀਨਾਂ ਦਾ ਲੋਕ ਸਭਾ ਹੈ। ਇੱਕ ਬੰਦੇ ਨੂੰ ਪੰਜਾਹ ਲੱਖ ਜਾਂ ਕਰੋੜ ਰੁਪਈਆ ਬਣਦਾ ਮਹੀਨੇ ਦਾ, ਉਸ ਬੰਦੇ ਨੇ ਲੋਕ ਸਭਾ ਫਰੀਦਕੋਟ ਤੋਂ ਟਿੰਡੇ ਲੈਣੇ, ਹੁਣ ਇਹ ਕਰਾਉਣਾ ਕੀ ਹੈ? ਤੁਸੀਂ ਮੈਨੂੰ ਹੱਥ ਖੜਾ ਕਰਕੇ ਦੱਸ ਦਿਓ, ਤੁਹਾਨੂੰ ਪਤਾ ਉਹ ਝਾੜੂ ਵਾਲਾ ਕਿਹੜੇ ਪਿੰਡ ਦਾ? ਦੱਸ ਦਿਓ ਮੈਨੂੰ ਇੱਕ ਵੱਡਾ ਜਾਣ ਦੱਸ। ਤੁਹਾਨੂੰ ਪਤਾ ਹੰਸਰਾਜ ਕਿੱਥੋਂ ਦਾ? ਯਾਰ ਵੀਹ ਵੀਹ ਸਾਲ ਲੱਗ ਕੇ ਬੰਦਾ ਟਿਕਾਣੇ ਲੱਗਦਾ, ਫੇਰ ਉਹਦਾ ਲੋਕ ਸਭਾ ਜਿੱਤੇ ਵਿਧਾਨ ਸਭਾ ਚ ਆਪਦੀ ਗੱਲ ਬਣਦੀ ਹੈ। ਦਿੱਲੀੋਂ ਨਹੀਂ ਮਿਲੀ, ਪੰਜਾਬ ਆ ਗਏ, ਪੰਜਾਬ ਤੋਂ ਨਾ ਮਿਲੀ ਉੱਤਰਾਖੰਡ ਚਲੇ ਗਏ, ਉੱਤਰਾਖੰਡ ਤੋਂ ਨਾ ਮਿਲੀ ਛੱਤੀਸਗੜ੍ਹ ਚਲੇ ਗਏ। ਆਹ ਥਾਂ ਜੇ ਸਾਡੇ ਨਾਲ।
ਤੁਸੀਂ ਮੈਨੂੰ ਇਹ ਦੱਸੋ, ਪਰਮਿੰਦਰ ਡਿੰਪਲ ਨੂੰ ਤਾਂ ਇਹ ਪਤਾ ਵੀ ਕਿਹੜੇ ਹਲਕੇ ਦੇ ਵਿੱਚ ਕੀ ਪ੍ਰੋਬਲਮ ਹੈ, ਕਿਹੜੇ ਹਲਕੇ ਦੇ ਵਿੱਚ ਕਿਹੜੀ ਲੀਡਰਸ਼ਿਪ ਹੈ।
ਕਿਹੜੀ ਗੱਲ ਕਹਿੰਦਾ?
ਜਦੋਂ ਨੂੰ ਇਲੈਕਸ਼ਨ ਪੂਰਾ ਹੋ ਜਾਣਾ, ਇਹਨਾਂ ਨੂੰ ਤਾਂ ਬੰਦਿਆਂ ਦੇ ਨਾਮ ਨਹੀਂ ਪਤਾ ਹੋਣੇ।
ਮੈਂ ਲਾਈਵ ਹੋਇਆ ਮੈਂ।
ਔਰ ਦੂਜੀ ਸੁਣ ਲਓ ਬੀਜੇਪੀ ਵਾਲਿਆਂ ਦੀ ਤੇ ਝਾੜੂ ਵਾਲਿਆਂ ਦੀ, ਉਹ ਆਂਦੇ ਮੈਂ ਹੋਰ ਤਾਂ ਕੋਈ ਕੰਮ ਨਹੀਂ ਕਰੂੰਗਾ, ਮੈਂ ਬੂਟੇ ਲਾਉਂਗਾ ਵੱਧ ਤੋਂ ਵੱਧ। ਸੁਣ ਲਓ, ਮੈਂ ਕਿਹਾ ਜੇ ਬੂਟਿਆਂ ਨਾਲ ਢਿੱਡ ਭਰਦਾ, ਮੈਂ ਸਾਡੇ ਵਾਲਿਆਂ ਨੂੰ ਮੈਂ ਕਹਿੰਦਾ ਕੱਲੇ ਬੈਂਚਾਂ ਨਾਲ ਤੇ ਟੈਂਕੀਆਂ ਨਾਲ ਲੋਕ ਸਭਾ ਨਹੀਂ ਚੱਲਦੇ, ਨਸ਼ੇ ਨਾਲ ਦੁਨੀਆ ਮਰ ਰਹੀ ਹੈ, ਪਹਿਲ ਕਦਮੀ ਕਰਨੀ ਪੈਣੀ ਆਪਾਂ ਨੂੰ। ਸੋ ਹਾਲਾਤ ਪੰਜਾਬ ਦੇ ਬਣ ਗਏ ਆ, ਇੱਥੋਂ ਤੱਕ ਗਿਰ ਚੁੱਕਿਆ ਸਿਸਟਮ। ਇੱਕ ਬੰਦਾ ਚਾਲੀ ਕਿਲੋ ਕਣਕ ਭਿਆਉਣ ਜਾ ਰਿਹਾ ਸੀ, ਰਾਹ 'ਚ ਕਿਸੇ ਨੇ ਗੰਡਾਸਾ ਵਿਖਾ ਕੇ ਕਣਕ ਹੀ ਖੋਹ ਲਈ। ਉਹ ਬੰਦਾ ਦਾ ਮੈਂ ਥਾਣੇ ਜਾਣਾ, ਮੈਂ ਕਿਹਾ ਚੁੱਪ ਕਰ, ਤੈਨੂੰ ਕਣਕ ਮੈਂ ਦੇ ਦੇਣਾ, ਦੁਰ ਫਿੱਟੇ ਮੂੰਹ ਹੈ ਜੇ ਡਾਕੂਆਂ ਦਾ। ਸੋ ਪੰਜਾਬ ਦੇ ਹਾਲਾਤ ਮਿੱਤਰੋ ਆ ਬਣ ਗਏ ਆ। ਹੁਣ ਲੋਕ ਕਹਿੰਦੇ ਆ ਜੇ ਤੂੰ ਕੱਲਾ ਵੀ ਜਿੱਤ ਗਿਆ ਕੀ ਕਰ ਲੇਗਾ? ਉਹ ਮੈਂ ਕਿਹਾ ਮੋਗਾ ਚਾਹ ਜੋਗਾ ਨਹੀਂ, ਮੋਗਾ ਬਹੁਤ ਜੋਗਾ, ਇੱਥੋਂ ਬੜੀਆਂ ਬੜੀਆਂ ਮੂਵਮੈਂਟ ਚੱਲੀਆਂ। ਸੋ ਫਰੀਦਕੋਟ ਇੱਕ ਦਿਸ਼ਾ ਨਿਰਦੇਸ਼ ਜ਼ਰੂਰ ਦੇ ਦੂਗਾ ਦੇਸ਼ ਨੂੰ। ਫੇਰ ਵੇਖ ਲਓ, ਮੈਡੀਕਲ ਸਹੂਲਤ ਚ ਪਿੱਛੇ, ਸਿੱਖਿਆ ਦੇ ਖੇਤਰ 'ਚ ਪਿੱਛੇ, ਕੋਈ ਇੰਡਸਟਰੀ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ। ਇਹੋ ਜਿਹੇ ਲੀਡਰ ਪਏ ਆ, ਪੰਜ ਕਰੋੜ ਰੁਪਈਆ ਮਿਲਦਾ ਤੇ ਜਿਹਦੇ ਚ ਅੱਧੇ ਪੈਸੇ ਵਾਪਸ ਚਲੇ ਜਾਂਦੇ ਆ। ਸੋ ਕੰਮ ਸਾਡੇ ਲੋਕ ਸਭਾ 'ਚ ਬਹੁਤ ਹੋਣ ਵਾਲਾ। ਕੱਲਾ ਸੜਕਾਂ ਤੇ ਗੇੜੇ ਕੱਢਣ ਨਾਲ ਲੋਕ ਸਭਾ ਨਹੀਂ ਜਿੱਤੀ ਜਾਣੀ, ਲੋਕਾਂ ਨੂੰ ਕੁਝ ਕਰਕੇ ਵਿਖਾਉਣਾ। ਮੈਂ ਉਸ ਉਸ ਪੀੜ੍ਹੀ ਦਾ ਪੋਤਾ ਹੈ ਜਿਹੜਾ ਬੰਦਾ ਬਹੁਤ ਗਰੀਬੀ ਤੋਂ ਉੱਠ ਕੇ ਐਮਐਲਏ ਬਣਿਆ, ਸਾਰਾ ਖਾਨਦਾਨ ਪੜ੍ਹਾਇਆ, ਸਾਰਿਆਂ ਨੂੰ ਟਿਕਾਣੇ ਲਾਇਆ, ਔਰ ਉਸ ਪੀੜ੍ਹੀ ਦੀ ਉਂਗਲ ਫੜਦੇ ਫੜਦੇ ਹੁਣ ਉਂਗਲ ਫੜੀ ਹੈ ਬੀਬੀ ਜਗਦਰਸ਼ਨ ਕੌਰ ਦੀ, ਜੋ ਮੇਰੀ ਮਾਂ ਹੈ। ਸਭ ਤੋਂ ਵੱਡੀ ਟੀਚਰ ਵੀ ਤੁਹਾਡੀ ਮਾਂ ਹੈ, ਸਾਰੀ ਸਿੱਖਿਆ ਦੇਣ ਵਾਲੀ ਵੀ ਤੁਹਾਡੀ ਮਾਂ ਹੈ। ਸੋ ਭਰਾਵੋ, ਇੱਕ ਤੁਹਾਡੇ ਨਾਲ ਵਾਅਦਾ ਕਰਦਾ, ਕੱਲ ਮੈਂ ਦੋ ਦਿਨ ਹੋ ਗਏ ਰਾਮਪੁਰਾ ਫੂਲ ਚ ਬੋਲ ਕੇ ਆਇਆ ਸੀ। ਆਂਹਦੇ ਬਾਈ ਜੀ ਕੰਮ ਕਿੱਥੋਂ ਸ਼ੁਰੂ ਕਰੂੰਗੇ? ਮੈਂ ਕਿਹਾ ਉਹ ਨੀਲੀ ਛਤਰੀ ਵਾਲਾ ਮੈਨੂੰ ਸਿਰੇ ਲਾ ਦੇ, ਰਾਮਪੁਰੇ ਫੂਲ ਤੋਂ ਸਭ ਤੋਂ ਪਹਿਲਾਂ ਕੰਮ ਸ਼ੁਰੂ ਕਰੂੰਗਾ। ਔਰ ਦੂਜੀ ਵਾਰੀ ਛੋਟੀ ਆ ਨਿਹਾਲ ਸਿੰਘ ਵਾਲਿਓ, ਗੱਲਾਂ ਬਾਤਾਂ ਨਾਲ ਨਹੀਂ, ਕੁਛ ਕਰਕੇ ਵਿਖਾਊਂਗਾ।
ਫਿਰ ਉਹਦੀ ਪ੍ਰੈਸ ਕਾਨਫਰੰਸ ਹੋਈ ਝਾੜੂ ਵਾਲੇ ਦੀ। ਕਹਿੰਦਾ ਜੀ, ਆਂਦਾ ਜੀ ਇੱਕ ਤਾਂ ਫਲਾਨਾ ਬੈਠਾ ਤੇ ਬਾਕੀਆਂ ਦੇ ਨਾਂ ਨਹੀਂ ਮੈਨੂੰ ਪਤਾ, ਇਹ ਦੱਸ ਦੇਣਗੇ। ਮੈਂ ਤਾਂ ਜੀ ਸੰਗਰੂਰ ਤੋਂ ਮੰਗਦਾ ਸੀ, ਧੱਕੇ ਨਾਲ ਫਰੀਦਕੋਟ ਚ ਵਾਰਤਾ। ਤੁਸੀਂ ਮੈਨੂੰ ਇਹ ਦੱਸੋ, ਜਿਹੜੇ ਲੀਡਰ ਦੇ ਹਜੇ ਤੱਕ ਇਹ ਮਨ ਚ ਹੈ ਵੀ ਮੈਂ ਮੰਗਦਾ ਤਾਂ ਕਿਤੋਂ ਸੀ, ਉਹਦੀ ਮੋਹ ਕਾਹਦਾ ਬਣਨਾ ਆਪਣੇ ਨਾਲ? ਮੈਨੂੰ ਪਿੰਡਾਂ ਦਾ ਪਤਾ, ਮੈਂ ਤੁਰਿਆ ਜਾਂਦਾ ਆਪਦੀਆਂ ਮਾਵਾਂ ਨੂੰ ਜਾਣਦਾ, ਆਪਦੀਆਂ ਭੈਣਾਂ ਨੂੰ ਜਾਣਦਾ, ਸਾਰੇ ਮੁੰਡਿਆਂ ਨੂੰ ਜਾਣਦਾ। ਮੇਰਾ ਗੁੱਟ ਫੜ ਸਕਦੇ ਆ ਤੁਸੀਂ। ਸੋ ਮੈਂ ਮੇਰੇ ਦਿਲ 'ਚ ਵਲਵਲੇ ਸੀ। ਸੋ ਆਪਾਂ ਪਾਰਟੀ ਜੋ ਚਮਕੌਰ ਨੇ ਪ੍ਰੋਗਰਾਮ ਰੱਖਿਆ, ਇਹਦਾ ਧੰਨਵਾਦ। ਇਹ ਮੇਰਾ ਛੋਟਾ ਭਰਾ ਵਾ, ਇਹ ਫੈਮਿਲੀ ਵੀ ਮੇਰੀ ਹੈ, ਸਾਡੀ ਮਾਂ ਵੀ ਬੈਠੀ ਹੈ ਮਗਰਲੇ ਪਾਸੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ।
ਦਿਲ ਤੋਂ ਇਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਈਆਂ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ ਔਰ ਹਮੇਸ਼ਾ ਤੁਹਾਡੀ ਰਿਣੀ ਰਹਾਂਗੀ। ਜਿੱਥੇ ਤੁਸੀਂ ਹੁਕਮ ਕਰੋਗੀਆਂ, ਉੱਥੇ ਪਹੁੰਚਾਂਗੇ। ਔਰ ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਸਾਰੇ ਇੱਥੇ ਸਾਹਮਣੇ ਬੈਠੇ ਬਜ਼ੁਰਗ ਔਰ ਯੂਥ ਦੇ ਆਗੂ ਸਾਹਿਬਾਨ ਔਰ ਸਾਰੇ ਮੇਰੇ ਬੇਟੇ ਜਿਹੜੇ ਇੱਥੇ ਵਿਰਾਜਮਾਨ ਨੇ, ਪਰਮਪਾਲ, ਜਿਸ ਦੇ ਨਾਲ ਕਿ ਮੇਰੀ ਬੜੀ ਇਸ ਪਰਿਵਾਰ ਦੇ ਨਾਲ ਸਾਂਝ ਹੈ, ਇਹਨਾਂ ਦੇ ਬਾਪ ਬਾਈ ਜਗਰੂਪ ਜੀ ਨਾਲ ਮੇਰੀ ਬੜੀ ਪੁਰਾਣੀ ਸਾਂਝ ਹੈ, ਜਿਉਂ ਦੀ ਮੈਂ ਸਿਆਸਤ ਚ ਆਈ ਹੈ। ਇਹ ਵੀ ਨਾਲ ਨਾਲ ਇਲੈਕਸ਼ਨ ਦੇ ਵਿੱਚ ਚੱਲ ਰਹੇ ਨੇ ਔਰ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਅੱਜ ਜਿੰਨੇ ਸਟੇਜ ਤੇ ਵਿਰਾਜਮਾਨ ਯੂਥ ਆਗੂ ਬੈਠੇ ਨੇ ਔਰ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਚਮਕੌਰ ਪੱਤੋ, ਉਹਨਾਂ ਦੇ ਸਾਥੀ, ਸਾਰੀ ਯੂਥ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਕਿ ਕਿੰਨਾ ਲਫ਼ਜ਼ਾਂ ਨਾਲ ਤੁਹਾਡਾ ਸ਼ੁਕਰਾਨਾ ਕਰਾਂ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਜਿਹੜੀ ਇਲੈਕਸ਼ਨ ਦੀ ਗੱਲ ਹੈ, ਬਹੁਤ ਹੀ ਸਤਿਕਾਰਯੋਗ ਕੁਲਜੀਤ ਸਿੰਘ ਜੀ ਪੱਪੂ, ਪ੍ਰਧਾਨ ਸੁਸਾਇਟੀ ਹਿੰਦਰੀ ਪੱਤੋ, ਪ੍ਰਧਾਨ ਬਲਾਕ ਨਿਹਾਲ ਸਿੰਘ ਵਾਲਾ, ਜੀਤ ਸਿੰਘ ਜੀ ਬਾਜ, ਗੁਰਲਾਲ ਸਿੰਘ ਜੀ, ਭੋਲਾ ਸਿੰਘ ਜੀ, ਭੋਲਾ ਸਿੰਘ ਜੀ, ਦਲੀਪ ਸਿੰਘ ਜੀ ਸਰਪੰਚ ਸਾਬਕਾ, ਇੱਥੇ ਸਾਰੇ ਵਿਰਾਜਮਾਨ ਹੋ। ਦੇਖੋ, ਕਿ ਇਹ ਕੰਮ ਨਵਾਂ ਚੱਲਿਆ ਕਿ ਜਦੋਂ ਇਲੈਕਸ਼ਨ ਆਉਂਦੇ ਨੇ, ਪੱਤਰ ਜਿੰਨੇ ਵੀ ਕਲਾਕਾਰ ਨੇ ਚੰਗੇ ਚੰਗੇ, ਉਹਨਾਂ ਨੂੰ ਲੱਭਣਾ ਸ਼ੁਰੂ ਕਰ ਦਿੰਦੀਆਂ ਸਰਕਾਰਾਂ, ਪਾਰਟੀਆਂ, ਜਿਹੜੀ ਕਿ ਬੜੀ ਮੰਦਭਾਗੀ ਗੱਲ ਹੈ ਕਿ ਜਿਨ੍ਹਾਂ ਨੂੰ ਹਰ ਬੰਦੇ ਨੂੰ ਆਪਣੇ ਹੀ ਪੇਸ਼ੇ ਦਾ ਪਤਾ ਹੁੰਦਾ ਹੈ ਕਿ ਮੈਂ ਇਹ ਕਰਨਾ ਹੈ। ਉਹਨਾਂ ਦਾ ਜੋ ਪ੍ਰੋਫੈਸ਼ਨ ਹੈ, ਉਹਨਾਂ ਦਾ ਜੋ ਪੇਸ਼ਾ ਹੈ, ਲੋਕਾਂ ਦਾ ਮਨੋਰੰਜਨ ਕਰਨਾ, ਵਿਆਹ ਸ਼ਾਦੀਆਂ ਤੇ ਗਾਣੇ ਗਾਉਣੇ। ਲੇਕਿਨ ਮੈਂ ਮਹਿਸੂਸ ਕਰਦੀ ਹਾਂ ਕਿ ਜੋ ਫਰੀਦਕੋਟ ਹਲਕਾ ਹੈ, ਇਹ ਰਿਜ਼ਰਵ ਹਲਕਾ ਗਰੀਬ ਪਰਿਵਾਰਾਂ ਵਾਸਤੇ ਰਾਖਵਾਂ ਹਲਕਾ ਹੈ। ਇਹਦੇ ਵਿੱਚ ਸਾਨੂੰ ਗਰੀਬ ਪਰਿਵਾਰਾਂ ਨੂੰ ਮਾਨਤਾ ਦਿੱਤੀ ਗਈ ਹੈ। ਸੋ ਜਿੰਨੇ ਮੇਰੇ ਇੱਥੇ ਭੈਣ ਭਰਾ, ਮੇਰੀਆਂ ਬੇਟੀਆਂ ਸਾਰੀਆਂ ਇੱਥੇ ਬੈਠੀਆਂ ਨੇ, ਮੈਂ ਉਹਨਾਂ ਅੱਗੇ ਬੇਨਤੀ ਕਰਦੀ ਹਾਂ ਕਿ ਹਰ ਚੀਜ਼ ਪੈਸਾ ਨਹੀਂ ਹੁੰਦੀ ਕਿ ਕਰੋੜਾਂ ਅਰਬਾਂ ਇਲੈਕਸ਼ਨ ਤੇ ਲੱਗਿਆ ਲੱਗਿਆ ਹੋਵੇ, ਕਿਉਂਕਿ ਇੱਕ ਇੱਕ ਇਨਸਾਨ ਦੇ ਮਗਰ ਦਸ ਦਸ ਪਰਿਵਾਰ ਹੈ, ਇੱਕ ਇੱਕ ਇਨਸਾਨ ਦੇ ਮਗਰ ਪੂਰੇ ਪੰਜਾਬ ਦੇ ਵਿੱਚ ਵੋਟਾਂ ਨੇ। ਤਾਂ ਮੈਂ ਸਤਿਕਾਰਯੋਗ ਸਾਥੀਓ, ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਜੋ ਇਲੈਕਸ਼ਨ ਆ ਰਿਹਾ, ਜਿਹਦੇ ਵਿੱਚ ਸੰਭਾਵੀ ਉਮੀਦਵਾਰ ਪਰਮਿੰਦਰ ਡਿੰਪਲ, ਜੇ ਸਾਡੇ ਤੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਦਾ ਇਹਨਾਂ ਦੇ ਸਿਰ ਤੇ ਹੱਥ ਹੈ, ਉਸ ਪਰਿਵਾਰ ਉਸ ਦਾ ਸਾਡੇ ਪਰਿਵਾਰ ਦਾ ਮਾਨ ਸਤਿਕਾਰ ਹੈ। ਸੋ ਸਾਥੀਓ, ਤੁਸੀਂ ਸਾਰਿਆਂ ਨੇ ਰਲ ਮਿਲ ਕੇ ਇੱਕ ਇੱਕ ਬੰਦਾ, ਮੈਂ ਕਹਿੰਦੀ ਹੁੰਦੀ ਆਪਦੇ ਪਿੰਡ ਦੇ ਵਿੱਚ, ਧਰਮਕੋਟ ਦੇ ਵਿੱਚ ਜਿਹੜੀ ਗਰੀਬ ਬਰਾਦਰੀ ਹੈ, ਉਹਨਾਂ ਦੇ ਵਾਸਤੇ ਜਦੋਂ ਇਲੈਕਸ਼ਨ ਆਉਂਦਾ ਹੈ, ਲੋਕ ਇਹ ਇਲੈਕਸ਼ਨ ਹੈ, ਪੈਸੇ ਦਾ ਇਲੈਕਸ਼ਨ ਨਹੀਂ ਹੈ, ਕਿਉਂਕਿ ਬਹੁਤ ਵੱਡਾ ਇਲੈਕਸ਼ਨ ਨੌ ਹਲਕੇ ਹੈ। ਨੌ ਹਲਕਿਆਂ ਦੇ ਵਿੱਚ ਕੋਈ ਪੈਸੇ ਦੀ ਗੱਲ ਨਹੀਂ ਚੱਲ ਸਕਦੀ, ਇੰਨਾ ਕਿਸੇ ਨੂੰ ਕੋਈ ਖੁਸ਼ ਨਹੀਂ ਕਰ ਸਕਦਾ। ਲੇਕਿਨ ਫਿਰ ਵੀ ਮੈਂ ਇਹ ਗੱਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਰਲ ਮਿਲ ਕੇ ਆਪਣੇ ਲੀਡਰ ਨੂੰ ਮਜ਼ਬੂਤ ਕਰੋ, ਲੀਡਰ ਨੂੰ ਵੋਟਾਂ ਪਾਓ, ਔਰ ਕਿਸੇ ਵੀ ਚੀਜ਼ ਤੇ ਕੋਈ ਵੀ ਤੁਹਾਨੂੰ ਕਹਿੰਦਾ ਵਿਕਣ ਦਾ ਕੰਮ ਨਹੀਂ ਹੈ, ਕਿਉਂਕਿ ਤੁਸੀਂ ਹੁਣ ਬੜੇ ਸਮਝਦਾਰ ਹੋਏ ਹੋ। ਪਿੰਡਾਂ ਦੇ ਵਿੱਚ ਸਿੱਖਿਆ ਦੀ ਕਮੀ ਹੈ, ਪਿੰਡਾਂ ਦੇ ਵਿੱਚ ਸਿਹਤ ਦੀ ਸੇਵਾਵਾਂ ਦੀ ਕਮੀ ਹੈ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜੋ ਸੈਂਟਰ ਦੀ ਸਰਕਾਰ ਹੈ, ਉਹ ਜੋ ਗਰੀਬ ਪਰਿਵਾਰਾਂ ਨੂੰ ਕਣਕ ਦਿੰਦੀ ਹੈ, ਹੋਰ ਹੋਰ ਸਹੂਲਤਾਂ ਦਿੰਦੀ ਹੈ, ਉਹਦੇ ਨਾਲ ਪਰਿਵਾਰਾਂ ਦਾ ਕੋਈ ਗਰੀਬ ਗਰੀਬ ਇਕੱਲੇ ਗਰੀਬ ਸ਼ਡਿਊਲ ਕਾਸਟ ਨਹੀਂ, ਜ਼ਿਮੀਂਦਾਰ ਵੀ ਮੇਰੇ ਭਰਾ ਗਰੀਬ ਨੇ, ਕਿਸਾਨ ਵੀ ਮੇਰੇ ਭਰਾ ਗਰੀਬ ਨੇ, ਜਿਨ੍ਹਾਂ ਕੋਲ ਦੋ ਦੋ ਕਿੱਲੇ ਜ਼ਮੀਨ ਹੈ, ਉਹ ਵੀ ਗਰੀਬ ਪਰਿਵਾਰ ਨੇ। ਸੋ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਸਭ ਤੋਂ ਵੱਡੀ ਸਹੂਲਤਾਂ ਦੇਣੀ ਚਾਹੀਦੀ ਹੈ ਸਾਡੇ ਜਿੰਨੇ ਵੀ ਗਰੀਬ ਪਰਿਵਾਰ ਹੈ, ਜ਼ਿਮੀਂਦਾਰ ਭਰਾ, ਕਿਸਾਨ ਭਰਾ, ਉਹਨਾਂ ਦੀ ਬੱਚਿਆਂ ਦੀ ਸਿੱਖਿਆ ਫ੍ਰੀ ਹੋਣੀ ਚਾਹੀਦੀ ਹੈ।
ਔਰ ਉਹਨਾਂ ਦੀ ਸਿਹਤ ਸੇਵਾਵਾਂ ਫ੍ਰੀ ਹੋਣੀਆਂ ਚਾਹੀਦੀਆਂ, ਤਾਂ ਕਿ ਇਹਨਾਂ ਨੂੰ ਹੋਰ ਚੀਜ਼ਾਂ ਦੀ ਲੋੜ ਦੀ ਬਜਾਏ ਬੱਚੇ ਪੜ੍ਹ ਲਿਖ ਕੇ ਜਵਾਨ ਹੋ ਕੇ ਚੰਗੇ ਚੰਗੇ ਥਾਵਾਂ ਤੇ ਇਹਨਾਂ ਦੀ ਸਿਲੈਕਸ਼ਨ ਹੋਵੇ, ਕਿਉਂਕਿ ਬੱਚਾ ਪੜ੍ਹਿਆ ਲਿਖਿਆ ਹੋਊਗਾ, ਉਹਨੂੰ ਬੋਲਣ ਚੱਲਣ ਦੀ ਤਮੀਜ਼ ਹੋਊਗੀ, ਉਹਨੂੰ ਗੱਲ ਕਰਨ ਦੀ ਤਮੀਜ਼ ਹੋਊਗੀ। ਸੋ ਸਾਥੀਓ, ਜੋ ਮਹਾਪੰਚਾਇਤ ਬਣਨ ਜਾ ਰਹੀ ਹੈ, ਕਿਸੇ ਸੂਝਵਾਨ ਜਿੰਨੇ ਵੀ ਇੱਥੇ ਆਪਣੇ ਲੀਡਰ ਨੇ, ਉਹਨਾਂ ਨੂੰ ਵੋਟ ਪਾ ਕੇ ਤੁਸੀਂ ਕਾਮਯਾਬ ਕਰੋ ਕਿ ਤਾਂ ਕਿ ਜੋ ਪੜ੍ਹਿਆ ਲਿਖਿਆ ਨੌਜਵਾਨ ਹੈ, ਤੁਹਾਡੀ ਸੈਂਟਰ ਦੇ ਵਿੱਚ ਜਾ ਕੇ, ਮਹਾਪੰਚਾਇਤ ਦੇ ਵਿੱਚ ਜਾ ਕੇ ਤੁਹਾਡੀ ਗੱਲ ਕਰ ਸਕੇ। ਤੁਹਾਡੀਆਂ ਜਿੰਨੀਆਂ ਮਜਬੂਰੀਆਂ ਨੇ, ਜਿੰਨੇ ਤੁਹਾਡੇ ਕੰਮ ਨੇ ਵੱਡੇ ਵੱਡੇ ਪਿੰਡਾਂ ਦੇ ਵਿੱਚ ਹੋਣ ਵਾਲੇ, ਉਹਨਾਂ ਦੀ ਗੱਲ ਕਰ ਸਕੇ। ਸੋ ਸਾਥੀਓ, ਮੈਂ ਤੁਹਾਡੀ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਤੁਸੀਂ ਬਹੁਤ ਵੱਡਾ ਇਕੱਠ ਰੱਖ ਕੇ ਇੰਨਾ ਵੱਡਾ ਮਾਨ ਸਨਮਾਨ ਦਿੱਤਾ ਤੁਸੀਂ। ਮੈਂ ਤਾਂ ਕੀ, ਸਾਡਾ ਸਾਰਾ ਪਰਿਵਾਰ ਤੁਹਾਡਾ ਦੇਣ ਨਹੀਂ ਦੇ ਸਕਦੀ। ਅਸੀਂ ਇਲੈਕਸ਼ਨ ਦੇ ਵਿੱਚ ਉਮੀਦ ਰੱਖੀ ਹੈ ਕਿ ਪਾਰਟੀ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੂਗੀ, ਪਾਰਟੀ ਡਿੰਪਲ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੂਗੀ। ਅਸੀਂ ਹਮੇਸ਼ਾ ਜ਼ਿੰਦਗੀ ਭਰ ਤੁਹਾਡਾ ਸਾਥ ਦਿੰਦਾ ਰਹੂੰ ਦਿੰਦੇ ਰਵਾਂਗੇ ਔਰ ਤੁਹਾਡੇ ਜਿੰਨੇ ਵੀ ਕੋਈ ਕੰਮ ਨੇ, ਸਾਰੇ ਕਰਦੇ ਰਵਾਂਗੇ। ਸੋ ਮੈਂ ਇੰਨੀਆਂ ਬੇਨਤੀਆਂ ਕਰਦੀ ਹੋਈ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।